ਆਪਣੀ ਇਹ ਦੁਕਾਨ ਹੈਗੀ ਹੈ ਜੀ 100 ਸਾਲ ਪੁਰਾਣੀ ਸਰ। ਅਲਸੀ ਦਾ, ਅਰੰਡੀ ਦਾ, ਅਖਰੋਟ ਦਾ, ਕਲੌਂਜੀ ਦਾ, ਹਰ ਤਰ੍ਹਾਂ ਦੇ ਤੇਲ ਮਿਲਦੇ ਆ। ਆਪਣੇ ਕੋਲ ਇੱਥੇ ਮਿਕਸਿੰਗ ਦਾ ਕੋਈ ਕੰਮ ਨਹੀਂ ਹੈ ਜੀ। ਜਿਹੜਾ ਮਰਜ਼ੀ ਸਾਡੇ ਕੋਲ ਜਾ ਕੇ ਜਿਹੜੀ ਮਰਜ਼ੀ ਲੈਬੋਰਟਰੀ ਟੈਸਟ ਕਰਾ ਲਓ। ਦਿੱਲੀ ਤੋਂ ਵੀ ਆਉਂਦੇ ਨੇ ਔਰ ਆਪਣਾ ਰੱਬ ਤੁਹਾਡਾ ਭਲਾ ਕਰੇ, ਗੁਜਰਾਤ ਸਾਈਡ ਤੋਂ ਵੀ ਕਈ ਆਉਂਦੇ ਨੇ ਕਸਟਮਰ, ਕਲਕੱਤਾ ਤੋਂ ਆਉਂਦੇ ਨੇ, ਬੜੀ ਬੜੀ ਦੂਰੋਂ ਆਉਂਦੇ ਆ ਜੀ। ਇਹ ਸਾਰੀਆਂ ਆਈਟਮਾਂ ਨੂੰ ਕੱਢਣ ਲੱਗਿਆਂ ਅਲੱਗ-ਅਲੱਗ ਟਾਈਮ ਲੱਗਦਾ ਹੈ। ਵੀ ਜਿੱਦਾਂ ਬਾਦਾਮ ਦਾ ਕਢਾਉਣਾ ਤਾਂ ਸਮਝੋ 1 ਕਿਲੋ ਬਾਦਾਮ ਨੂੰ ਅੱਧਾ ਘੰਟਾ ਲੱਗਦਾ ਹੈ। ਖਸਖਸ ਦਾ ਕਢਾਉਣਾ ਹੋਵੇ, ਉਹਨੂੰ ਵੀ ਅੱਧਾ ਘੰਟਾ ਲੱਗਦਾ ਹੈ। ਜੇ ਤਿਲਾਂ ਦਾ ਕਢਾਉਣਾ ਹੋਵੇ ਤਾਂ ਜਾਂ ਅਲਸੀ ਦਾ ਕਢਾਉਣਾ ਹੋਵੇ ਜਾਂ ਅਖਰੋਟ ਦਾ ਕਢਾਉਣਾ ਹੋਵੇ, ਇਹਨਾਂ ਨੂੰ ਇੱਕ ਇੱਕ ਘੰਟਾ ਲੱਗਦਾ, 1-1 ਕਿਲੋ।
ਕਸਟਮਰ ਆਪਣੇ ਕੋਲੋਂ ਵੀ ਸਮਾਨ ਲੈ ਕੇ ਆਉਂਦੇ ਨੇ ਤੇਲ ਕਢਾਉਣ ਵਾਸਤੇ?
ਹਾਂ, ਕਸਟਮਰ ਨੇ ਅਗਰ ਆਪਣਾ ਸਮਾਨ ਲਿਆਉਣਾ, ਆਪਣਾ ਲਿਆਓ, ਨਹੀਂ ਤਾਂ ਵੈਸੇ ਤਾਂ ਮੋਸਟਲੀ ਸਮਾਨ ਤਾਂ ਤੁਹਾਨੂੰ ਆਪਣਾ ਹੀ ਲਿਆਉਣਾ ਪਏਗਾ। ਸਾਡੇ ਕੋਲ ਸਿਰਫ ਬਾਦਾਮ ਹੁੰਦੇ ਆ ਜਾਂ ਸਾਡੇ ਕੋਲ ਆਇਲ ਤਿਆਰ ਹੁੰਦੇ ਆ, ਉਹ ਜਿਹੜਾ ਮਰਜ਼ੀ ਤੁਸੀਂ ਲੈ ਜਾਓ, ਪੂਰੀ ਗਰੰਟੀ ਆਪਣੀ, ਐਨ ਇੱਕਦਮ ਓਰੀਜਨਲ।
ਬਾਦਾਮ, ਅਖਰੋਟ, ਅਲਸੀ ਔਰ ਮੂੰਗਫਲੀ ਜਿੱਥੇ ਸਾਡੇ ਸਿਹਤ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ, ਉੱਥੇ ਇਹਦਾ ਤੇਲ ਵੀ ਸਾਡੇ ਲਈ ਬਹੁਤ ਹੀ ਫਾਇਦਾ ਕਰਦਾ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਬੀ ਮਨਜੀਤ, ਤੁਸੀਂ ਦੇਖ ਰਹੇ ਹੋ charcha tv. ਅੱਜ ਤੁਹਾਨੂੰ 100 ਸਾਲ ਪੁਰਾਣੀ ਇੱਕ ਇਹੋ ਜਿਹੀ ਦੁਕਾਨ ਤੇ ਲੈ ਕੇ ਜਾ ਰਹੇ ਹਾਂ ਜਿੱਥੇ ਬਾਦਾਮ, ਅਖਰੋਟ, ਅਲਸੀ ਅਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਦਾ ਤੇਲ ਕੱਢਿਆ ਜਾਂਦਾ ਹੈ। ਗੱਲ ਕਰਦੇ ਹਾਂ ਸੰਜੀਵ ਜੀ ਦੇ ਨਾਲ ਵੀ ਇਹ ਕਿੰਨੇ ਸਾਲ ਪੁਰਾਣੀ ਦੁਕਾਨ ਹੈ ਔਰ ਕਿਹੜੀ ਕਿਹੜੀਆਂ ਚੀਜ਼ਾਂ ਦਾ ਉਹ ਤੇਲ ਕੱਢਦੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੰਜੀਵ ਜੀ, ਸਭ ਤੋਂ ਪਹਿਲਾਂ ਇਹ ਦੱਸੋ, ਤੁਹਾਡੀ ਦੁਕਾਨ ਕਿੰਨੇ ਸਾਲ ਪੁਰਾਣੀ?
ਆਪਣੀ ਇਹ ਦੁਕਾਨ ਹੈਗੀ ਹੈ ਜੀ 100 ਸਾਲ ਪੁਰਾਣੀ ਸਰ।
ਇਹ ਸਟਾਰਟਿੰਗ ਇਸ ਦੁਕਾਨ ਦੀ ਕਿਹਨਾਂ ਨੇ ਕੀਤੀ ਸੀ?
ਸਟਾਰਟਿੰਗ ਮੇਰੇ ਦਾਦਾ ਜੀ ਨੇ,
ਤੇ ਉਸ ਤੋਂ ਬਾਅਦ ਦੇ ਵਿੱਚ?
ਉਸ ਤੋਂ ਬਾਅਦ ਮੇਰੇ ਫਾਦਰ ਸਾਹਿਬ, ਫਿਰ ਮੈਂ ਆਇਆ ਜੀ।
ਇਹ ਸਟਾਰਟਿੰਗ ਵਿੱਚ ਤੁਸੀਂ ਕਿੰਨੇ ਕਿਹੜੇ ਤੁਸੀਂ ਉਦੋਂ ਤੋਂ ਫਰੂਟ ਤੋਂ, ਕਿਹੜੀ ਚੀਜ਼ ਤੋਂ ਤੁਸੀਂ ਇਹਦਾ ਤੇਲ ਕੱਢਣਾ ਸ਼ੁਰੂ ਕੀਤਾ ਸੀ?
ਸ਼ੁਰੂਆਤ ਤੋਂ ਤਾਂ ਸਿਰਫ ਬਾਦਾਮ ਰੋਗਨ ਦਾ ਹੀ ਮੇਨ ਨਿਕਲਦਾ ਸੀਗਾ ਜੀ। ਸ਼ੁਰੂਆਤ ਤੋਂ ਸਿਰਫ ਬਾਦਾਮ ਰੋਗਨ ਦਾ ਹੀ ਮੇਨ ਨਿਕਲਦਾ ਸੀਗਾ ਔਰ ਉਹ ਮੇਰੇ ਫਾਦਰ ਸਾਹਿਬ ਹੱਥ ਨਾਲ ਕੱਢਦੇ ਹੁੰਦੇ ਸੀ, ਗਿਰੀਆਂ ਕੁੱਟ ਕੇ ਉਹਨੂੰ ਉਸ ਹਿਸਾਬ ਨਾਲ, ਮਤਲਬ ਜੋ ਵੀ ਹੁੰਦਾ ਦਾ ਹਿਸਾਬ ਦਾ ਬੰਦਾ ਸੀ, ਉਸ ਹਿਸਾਬ ਨਾਲ ਉਹ ਤਿਆਰ ਕਰਦੇ ਹੁੰਦੇ ਸੀਗੇ।
ਜਿਹੜੀ ਹੱਥ ਨਾਲ ਕੁੱਟ ਕੇ ਤੇਲ ਕੱਢਦੇ ਸੀ, ਉਹ ਕਿੰਨੇ ਤਰ੍ਹਾਂ ਦੀਆਂ ਆਈਟਮਾਂ ਸੀਗੀਆਂ?
ਉਹ ਤਾਂ ਸਿਰਫ ਬਾਦਾਮ ਦਾ ਹੀ ਹੁੰਦਾ ਸੀ ਪਹਿਲਾਂ ਤਾਂ, ਇਕੱਲਾ ਬਾਦਾਮ ਦਾ ਹੀ ਪਹਿਲਾਂ ਚੱਲਦਾ ਸੀਗਾ।
ਤੇ ਫਿਰ ਉਸ ਤੋਂ ਬਾਅਦ ਜਿਹੜੀ ਆ ਮੋਟਰ ਨਾਲ ਜਿਹੜਾ ਤੁਸੀਂ ਤੇਲ ਕੱਢਣ ਲੱਗੇ?
ਜਦੋਂ ਇਹ ਮਸ਼ੀਨ ਹੈ, ਇਹ ਮੇਰੇ ਫਾਦਰ ਸਾਹਿਬ ਦੇ ਹੱਥ ਦੀ ਲੱਗੀ ਹੋਈ ਹੈ। ਇਹ ਮਸ਼ੀਨ ਲੱਗੇ ਵੀ ਕਰੀਬ 47 ਸਾਲ ਹੋ ਗਏ ਹੈ ਔਰ 37 ਸਾਲ ਤੋਂ ਮੈਂ ਇਹ ਚਲਾ ਰਿਹਾ।
ਔਰ ਇਸ ਤੋਂ ਇੱਥੇ ਹੁਣ ਬਾਦਾਮ ਦਾ ਤੇਲ, ਖਸਖਸ ਦਾ, ਕੱਦੂ ਮਗਜ ਦਾ, ਨਾਰੀਅਲ ਦਾ, ਤਿਲਾਂ ਦਾ, ਆਂਵਲੇ ਦਾ, ਜੈਤੂਨ ਦਾ, ਲੌਂਗ ਦਾ, ਅਲਸੀ ਦਾ, ਅਰੰਡੀ ਦਾ, ਅਖਰੋਟ ਦਾ, ਕਲੌਂਜੀ ਦਾ, ਹਰ ਤਰ੍ਹਾਂ ਦੇ ਤੇਲ ਮਿਲਦੇ ਆ।
ਜਿਹੜੇ ਤੁਸੀਂ ਇੱਥੇ ਜਿਹੜੇ ਤੇਲ ਕੱਢਦੇ ਹੋ, ਸਾਰਾ ਇਹ Pure ਹੁੰਦਾ ਜਾਂ ਤੁਸੀਂ ਕੁਝ ਆਪਣੇ ਕੋਲ ਮਿਕਸ ਵਗੈਰਾ ਕਰ?
ਆਪਣੇ ਕੋਲ ਇੱਥੇ ਮਿਕਸਿੰਗ ਦਾ ਕੋਈ ਕੰਮ ਨਹੀਂ ਹੈ ਜੀ। ਜਿਹੜਾ ਮਰਜ਼ੀ ਸਾਡੇ ਕੋਲ ਲਿਜਾ ਕੇ ਜਿਹੜੀ ਮਰਜ਼ੀ ਲੈਬੋਰਟਰੀ ਟੈਸਟ ਕਰਾ ਲਓ।
ਜਿਹੜੀ ਹੈਗੀ ਆ, ਤੁਹਾਡੇ ਕੋਲ ਕਿੰਨੇ ਕੁ ਜਗ੍ਹਾ ਤੋਂ ਤੁਹਾਡੀ ਦੁਕਾਨ ਦੇ ਉੱਤੇ ਇਹਨਾਂ ਸਭ ਚੀਜ਼ਾਂ ਦਾ ਤੇਲ ਕਢਵਾਉਣ ਲਈ ਆਉਂਦੇ?
ਇਹ ਤਾਂ ਬੜੀ ਬੜੀ ਦੂਰੋਂ ਆਉਂਦੇ ਆ ਸਰ। ਸਮਝੋ ਇੱਕ ਤਾਂ ਪੂਰਾ ਪੰਜਾਬ ਤਾਂ ਹੈਗਾ ਹੀ ਹੈਗਾ, ਦਿੱਲੀ ਤੋਂ ਵੀ ਆਉਂਦੇ ਨੇ ਔਰ ਆਪਣਾ ਰੱਬ ਤੁਹਾਡਾ ਭਲਾ ਕਰੇ ਗੁਜਰਾਤ ਸਾਈਡ ਤੋਂ ਵੀ ਕਈ ਆਉਂਦੇ ਨੇ ਕਸਟਮਰ, ਕਲਕੱਤਾ ਤੋਂ ਆਉਂਦੇ ਨੇ, ਬੜੀ ਬੜੀ ਦੂਰੋਂ ਆਉਂਦੇ ਆ ਜੀ।
ਤੁਹਾਡੇ ਜਿਹੜੇ ਕੱਢੇ ਹੋਏ ਤੇਲ ਹੈਗੇ, ਆਮ ਤੌਰ ਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਵਿੱਚ ਯੂਜ਼ ਹੁੰਦੇ ਨੇ?
ਆਮ ਤਾਂ ਮੇਨ ਤੁਹਾਡੇ ਖਾਣ ਵਾਸਤੇ, ਵੈਸੇ ਖਾਣੇ ਵੈਸੇ ਖਾ ਲਓ, ਦਾਲ ਸਬਜ਼ੀ ਦਾ ਤੜਕਾ ਲਗਾਉਣਾ ਦਾਲ ਸਬਜ਼ੀ ਦਾ ਤੜਕਾ ਲਗਾ ਸਕਦੇ ਹੋ ਤੁਸੀਂ। ਜਿੱਦਾਂ ਜੈਤੂਨ ਦੇ ਤੇਲ ਦਾ ਹੋ ਗਿਆ, ਤਿਲਾਂ ਦੇ ਤੇਲ ਦਾ ਹੋ ਗਿਆ, ਅਲਸੀ ਦਾ ਹੋ ਗਿਆ, ਨਾਰੀਅਲ ਦਾ ਹੋ ਗਿਆ, ਇਹ ਸਾਰਿਆਂ ਨੂੰ ਤੁਸੀਂ ਦਾਲ ਸਬਜ਼ੀ ਦੇ ਤੜਕੇ 'ਚ ਵੀ ਯੂਜ਼ ਕਰ ਸਕਦੇ ਹੋ। ਵੈਸੇ ਖਸਖਸ ਦਾ ਤੇਲ ਹੁੰਦਾ ਵਾ, ਇੱਕ ਨੀਂਦ ਦੀ ਪ੍ਰੋਬਲਮ ਵਾਸਤੇ ਹੁੰਦਾ। ਇਹ ਤੁਸੀਂ ਖਾਣਾ ਹੋਵੇ ਤਾਂ ਰਾਤੀ ਸੌਣ ਤੋਂ ਅੱਧਾ ਘੰਟਾ ਪਹਿਲਾਂ ਇੱਕ ਚਮਚ ਗਰਮ ਦੁੱਧ ਦੇ ਨਾਲ ਲਓ। 15-20 ਦਿਨਾਂ ਦੇ ਵਿੱਚ ਤੁਹਾਨੂੰ ਹੌਲੀ ਹੌਲੀ ਇਹਦਾ ਰਿਜ਼ਲਟ ਆਉਣਾ ਸ਼ੁਰੂ ਹੋ ਜਾਏਗਾ। ਜਿਸ ਬੰਦੇ ਨੂੰ ਨੀਂਦ ਦੀ ਪ੍ਰੋਬਲਮ ਹੈ, ਉਹ ਹੌਲੀ ਹੌਲੀ ਉਹਨਾਂ ਦੀ ਦੂਰ ਹੋਣੀ ਸ਼ੁਰੂ ਹੋ ਜਾਏਗੀ ਅਤੇ ਬੰਦਿਆਂ ਨੂੰ ਦਵਾਈਆਂ ਤੋਂ ਛੁਟਕਾਰਾ ਮਿਲ ਜਾਏਗਾ।
ਜਿਹੜਾ ਅਲਸੀ ਦਾ ਤੇਲ ਹੈਗਾ ਆ, ਉਹ ਜਿਹੜਾ ਕਿੰਨੇ ਚਿਰ 'ਚ ਤੇਲ ਨਿਕਲ ਜਾਂਦਾ ਤੇ ਉਹ ਕਿਹੜੀ ਕਿਹੜੀ ਪ੍ਰੋਬਲਮ ਨੂੰ ਹੱਲ ਕਰਦਾ ਹੈ?
ਅਲਸੀ ਦਾ ਤੇਲ ਤਾਂ ਮੇਨ ਬੋਡੀ ਦੀਆਂ ਨਸਾਂ ਵਾਸਤੇ ਹੁੰਦਾ ਵਾ। ਤੁਸੀਂ ਅੱਧਾ ਚਮਚ ਇਹ ਪੀਓ। ਅਗਰ ਗਰਮੀਆਂ ਹੈਗੀਆਂ ਤਾਂ ਇੱਕ ਦਿਨ ਛੱਡ ਕੇ ਅੱਧਾ ਚਮਚ ਪੀਓ, ਅਗਰ ਸਰਦੀ 'ਚ ਪੀਣਾ ਤਾਂ ਬੇਸ਼ੱਕ ਦੀ ਰੋਜ਼ ਤੁਸੀਂ ਪੀ ਸਕਦੇ ਹੋ, ਪਰ ਅੱਧਾ ਚਮਚ ਤੋਂ ਵੱਧ ਨਹੀਂ ਪੀਣਾ ਹੁੰਦਾ ਹੈ।
ਜਦੋਂ ਤੁਸੀਂ ਮਸ਼ੀਨ ਦੇ ਵਿੱਚ ਕੋਈ ਵੀ ਚੀਜ਼, ਬਾਦਾਮ ਜਾਂ ਮੂੰਗਫਲੀ ਜਾਂ ਅਲਸੀ ਜਾਂ ਅਖਰੋਟ ਪਾਉਂਦੇ ਹੋ, ਉਹਨੂੰ ਕਿੰਨਾ ਕੁ ਟਾਈਮ ਲੱਗਦਾ ਹੈਗਾ ਤੇਲ ਨਿਕਲਣ ਨੂੰ?
ਇਹ ਸਾਰੀਆਂ ਆਈਟਮਾਂ ਨੂੰ ਕੱਢਣ ਲੱਗਿਆਂ ਅਲੱਗ-ਅਲੱਗ ਟਾਈਮ ਲੱਗਦਾ। ਵੀ ਜਿੱਦਾਂ ਬਾਦਾਮ ਦਾ ਕਢਾਉਣਾ ਤਾਂ ਸਮਝੋ 1 ਕਿਲੋ ਬਾਦਾਮ ਨੂੰ ਅੱਧਾ ਘੰਟਾ ਲੱਗਦਾ, ਖਸਖਸ ਦਾ ਕਢਾਉਣਾ ਹੋਵੇ ਉਹਨੂੰ ਵੀ ਅੱਧਾ ਘੰਟਾ ਲੱਗਦਾ। ਜੇ ਤਿਲਾਂ ਦਾ ਕਢਾਉਣਾ ਹੋਵੇ ਤਾਂ ਜਾਂ ਅਲਸੀ ਦਾ ਕਢਾਉਣਾ ਹੋਵੇ ਜਾਂ ਅਖਰੋਟ ਦਾ ਕਢਾਉਣਾ ਹੋਵੇ, ਇਹਨਾਂ ਨੂੰ ਇੱਕ ਇੱਕ ਘੰਟਾ ਲੱਗਦਾ, ਇੱਕ ਇੱਕ ਕਿਲੋ, ਇੱਕ ਇੱਕ ਕਿਲੋ ਦੀ ਕੁਆਂਟਿਟੀ ਨੂੰ। ਨਾਰੀਅਲ ਦਾ ਤੇਲ ਕਢਾਉਣਾ, ਨਾਰੀਅਲ ਦਾ ਕਢਾਓ, ਉਹਨੂੰ ਵੀ ਕਰੀਬ ਅੱਧਾ ਘੰਟਾ ਲੱਗਦਾ 1 ਕਿਲੋ ਨੂੰ।
ਕਸਟਮਰ ਆਪਣੇ ਕੋਲੋਂ ਵੀ ਸਮਾਨ ਲੈ ਕੇ ਆਉਂਦੇ ਨੇ ਤੇਲ ਕਢਾਉਣ ਵਾਸਤੇ?
ਹਾਂ, ਕਸਟਮਰ ਨੇ ਅਗਰ ਆਪਣਾ ਸਮਾਨ ਲਿਆਉਣਾ ਆਪਣਾ ਲਿਆਓ, ਨਹੀਂ ਤਾਂ ਵੈਸੇ ਤਾਂ ਮੋਸਟਲੀ ਸਮਾਨ ਤਾਂ ਤੁਹਾਨੂੰ ਆਪਣਾ ਹੀ ਲਿਆਉਣਾ ਪਏਗਾ। ਸਾਡੇ ਕੋਲ ਸਿਰਫ ਬਾਦਾਮ ਹੁੰਦੇ ਆ ਜਾਂ ਸਾਡੇ ਕੋਲ ਆਇਲ ਤਿਆਰ ਹੁੰਦੇ ਆ, ਉਹ ਜਿਹੜਾ ਮਰਜ਼ੀ ਤੁਸੀਂ ਲੈ ਜਾਓ, ਪੂਰੀ ਗਰੰਟੀ ਆਪਣੀ, ਐਨ ਇੱਕਦਮ ਓਰੀਜਨਲ।
ਜਿਸ ਤਰ੍ਹਾਂ ਕਿ ਸੰਜੀਵ ਜੀ ਨੇ ਦੱਸਿਆ ਕਿ ਇਹ ਉਹਨਾਂ ਦੀ 100 ਸਾਲ ਪੁਰਾਣੀ ਦੁਕਾਨ ਹੈ, ਜਿੱਥੇ ਕਿ ਤੀਸਰੀ ਪੀੜ੍ਹੀ ਇਸ ਟਾਈਮ ਇਹਨਾਂ ਸਭ ਚੀਜ਼ਾਂ ਦਾ ਤੇਲ ਕੱਢਣ ਦਾ ਕੰਮ ਕਰ ਰਹੀ ਆ। ਅਗਰ ਤੁਸੀਂ ਵੀ ਆਪਣੇ ਕੋਈ ਵੀ ਸਮਾਨ ਦਾ, ਕੋਈ ਵੀ ਬਾਦਾਮ, ਅਖਰੋਟ, ਆਪਣੇ ਅਲਸੀ ਜਾਂ ਤਿਲਾਂ ਦਾ ਤੇਲ ਕਢਵਾਉਣਾ ਚਾਹੁੰਦੇ ਹੋ ਤਾਂ ਚੌੜੇ ਬਾਜ਼ਾਰ ਦੇ ਵਿੱਚ ਡਾਕਟਰ ਕਾਲੀ ਚਰਨ ਚੌਂਕ ਦੇ ਕੋਲ ਹੀ ਇਹਨਾਂ ਦੀ ਦੁਕਾਨ ਹੈ। ਤੁਸੀਂ ਇੱਥੇ ਆ ਕੇ ਉਹਨਾਂ ਸਭ ਚੀਜ਼ਾਂ ਦਾ ਤੇਲ ਕਢਵਾ ਕੇ ਆਪਣੇ ਲਈ ਫਾਇਦਾ ਲੈ ਸਕਦੇ ਹੋ। ਇਸ ਦੇ ਨਾਲ ਹੀ ਕੈਮਰਾ ਪਰਸਨ ਕੁਲਦੀਪ ਦੇ ਨਾਲ ਬੀ ਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।